जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਜ਼ਬੂਰ 103 ਦੇ ਚੌਥੇ ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ: ਉਹ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹੈ, ਉਹ ਤੇਰੇ ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ ਹੈ। ਸਮੁੰਦਰੀ ਵਿਗਿਆਨ ਅਨੁਸਾਰ ਕੁੰਡ ਦਾ ਮਤਲਬ ਸਮੁੰਦਰ ਦੇ ਤਲ ਵਿੱਚ ਇੱਕ ਲੰਮਾ, ਚੌੜਾ ਅਤੇ ਡੂੰਘਾ ਟੋਇਆ ਹੈ। ਪ੍ਰਭੂ ਦਾ ਦਾਸ ਯਾਕੂਬ ਆਪਣੇ ਪੁੱਤਰ ਦੇ ਵਿਰਲਾਪ ਵਿੱਚ ਇਸ ਤਰ੍ਹਾਂ ਕਹਿੰਦਾ ਹੈ, ਮੈਂ ਰੋਂਦਾ ਰੋਂਦਾ ਆਪਣੇ ਪੁੱਤਰ ਦੇ ਕੋਲ ਪਤਾਲ ਵਿੱਚ ਉਤਰ ਜਾਵਾਂਗਾ। ਇਸ ਤਰ੍ਹਾਂ ਇਸ ਵਚਨ ਤੋਂ ਪਤਾ ਲੱਗਦਾ ਹੈ ਕਿ ਮੌਤ ਤੋਂ ਬਾਅਦ ਮਨੁੱਖ ਦੇ ਲਈ ਇੱਕ ਹੀ ਟਿਕਾਣਾ ਹੈ, ਉਹ ਹੈ ਪਤਾਲ। ਇਸਰਾਏਲ ਨੂੰ ਮਿਸਰ ਤੋਂ ਛੁਡਾਉਣ ਲਈ ਪਰਮੇਸ਼ਰ ਨੇ ਮੂਸਾ ਨੂੰ ਚੁਣਿਆ, ਪਰ ਯਾਤਰਾ ਦੇ ਦੌਰਾਨ ਦਥਾਨ ਅਤੇ ਅਬੀਰਾਮ ਨੇ ਮੂਸਾ ਦੇ ਵਿਰੁੱਧ ਬਲਵਾ ਕੀਤਾ, ਜਿਸ ਦੇ ਦੁਆਰਾ ਉਹਨਾਂ ਨੇ ਪਰਮੇਸ਼ਰ ਦੇ ਵਿਰੁੱਧ ਵੀ ਬਲਵਾ ਕੀਤਾ। ਪਰਮੇਸ਼ਰ ਨੇ ਆਪਣੀ ਅਦਭੁਤ ਸ਼ਕਤੀ ਨੂੰ ਪ੍ਰਗਟ ਕੀਤਾ ਅਤੇ ਧਰਤੀ ਨੇ ਆਪਣਾ ਮੂੰਹ ਖੋਲ੍ਹ ਕੇ ਉਹ ਤੇ ਉਹਨਾਂ ਦਾ ਸਭ ਕੁਝ ਵੀ ਨਿਗਲ ਲਿਆ ਅਤੇ ਉਹ ਜਿੰਦੇ ਜੀ ਪਤਾਲ ਵਿੱਚ ਜਾ ਪਏ। ਮਨੁੱਖ ਆਰੰਭ ਤੋਂ ਹੀ ਪਰਮੇਸ਼ਰ ਦੀ ਇੱਛਾ ਅਤੇ ਆਗਿਆ ਦੇ ਵਿਰੁੱਧ ਕੰਮ ਕਰਦਾ ਰਿਹਾ ਹੈ ਅਤੇ ਇਸ ਕਾਰਨ ਉਸ ਨੇ ਪਰਮੇਸ਼ਰ ਦੀ ਵੱਲੋਂ ਮੌਤ ਦੰਡ ਨੂੰ ਆਪਣੇ ਉੱਤੇ ਠਹਿਰਾ ਲਿਆ ਹੈ। ਧਰਤੀ ਉੱਤੇ ਜਨਮ ਲੈਣ ਵਾਲਾ ਹਰੇਕ ਮਨੁੱਖ ਪਾਪੀ ਹੈ ਅਤੇ ਉਹ ਪਤਾਲ ਵੱਲ, ਭਾਵ ਨਰਕ ਦੇ ਕੁੰਡ ਵੱਲ ਹੌਲੀ-ਹੌਲੀ ਵਧ ਰਿਹਾ ਹੈ। ਪਰਮੇਸ਼ਰ ਦੀ ਇਹ ਇੱਛਾ ਨਹੀਂ ਕਿ ਕਿਸੇ ਮਨੁੱਖ ਦਾ ਨਾਸ਼ ਹੋਵੇ। ਇਸ ਲਈ ਪ੍ਰਭੂ ਯਿਸੂ ਮਸੀਹ ਦੇਹਧਾਰੀ ਹੋਇਆ, ਧਰਤੀ ਉੱਤੇ ਜਨਮ ਲਿਆ, ਮਨੁੱਖ ਦੇ ਮੌਤ ਦੇ ਦੰਡ ਨੂੰ ਆਪਣੇ ਉੱਪਰ ਹੀ ਸਹਿ ਲਿਆ, ਸਾਡੇ ਲਈ ਮਾਰਿਆ ਗਿਆ, ਗੱਡਿਆ ਗਿਆ ਅਤੇ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠ ਕੇ ਮੌਤ ਅਤੇ ਪਤਾਲ ਉੱਤੇ ਜਿੱਤ ਪਾਈ। ਉਹ ਕਹਿੰਦਾ ਹੈ, ਮੈਂ ਮਰ ਗਿਆ ਸਾਂ, ਅਰ ਵੇਖੋ ਹੁਣ ਮੈਂ ਜੁਗੋ ਜੁਗ ਜਿਉਂਦਾ ਹਾਂ ਅਤੇ ਮੌਤ ਅਤੇ ਪਤਾਲ ਦੀਆਂ ਕੁੰਜੀਆਂ ਮੇਰੇ ਕੋਲ ਹਨ। ਜੋ ਕੋਈ ਉਸ ਉੱਤੇ ਵਿਸ਼ਵਾਸ ਕਰਦਾ ਹੈ, ਭਾਵੇਂ ਉਹ ਮਰ ਵੀ ਜਾਵੇ ਤਾਂ ਵੀ ਜੀਵੇਗਾ। ਨਰਕ ਦੇ ਕੁੰਡ ਤੋਂ ਤੁਹਾਡੀ ਜਾਨ ਨੂੰ ਬਚਾਉਣ ਵਾਲੇ ਪ੍ਰਭੂ ਯਿਸੂ ਮਸੀਹ ਉੱਤੇ ਤੁਹਾਨੂੰ ਵਿਸ਼ਵਾਸ ਕਰਨ ਲਈ ਪਰਮੇਸ਼ਰ ਤੁਹਾਡੀ ਮਦਦ ਕਰੇ। ਧੰਨਵਾਦ।